ਮਾਡਲ ਟਾਊਨ ਐਕਸਟੈਂਸ਼ਨ ਬਲਾਕ ਏ, ਜਿਹਦੇ ਵਿੱਚ ਕਿ ਸਾਡੀ ਮੇਨ ਗ੍ਰੀਨ ਬੈਲਟ ਹੈਗੀ ਆ, ਪਿਛਲੇ ਵਾਲੀ ਜਿਹੜੀ ਮਾਡਲ ਟਾਊਨ ਐਕਸਟੈਂਸ਼ਨ ਵਾਲੀ ਮੇਨ ਰੋਡ ਹੈ, ਜਿਹੜੀ ਦੁਗਰੀ ਨੂੰ ਜਾਂਦੀ ਆ, ਉਹਦੇ ਉੱਤੇ 72 ਲੱਖ, 73 ਲੱਖ ਦੀ ਲਾਗਤ ਦੇ ਨਾਲ ਮੇਰੇ ਸਮੂਹ ਇਲਾਕਾ ਨਿਵਾਸੀ, ਜਿਹੜਾ ਮੇਰਾ ਪਰਿਵਾਰ ਖੜ੍ਹਾ ਇੱਥੋਂ ਦਾ, ਸਾਰੇ ਖੜ੍ਹੇ ਨੇ, ਟੀਨਾ ਜੀ ਖੜ੍ਹੇ ਨੇ, ਮਾਟੇ ਸਾਹਿਬ ਖੜ੍ਹੇ ਨੇ, ਹੋਰ ਸਾਰੇ ਪਰਿਵਾਰਾਂ ਦੀ ਮੰਗ ਸੀ ਇੱਥੇ ਬੜੀ ਪੁਰਾਣੀ, 10-15 ਸਾਲ ਪੁਰਾਣੀ ਤਾਂ ਮੰਗ ਹੋਊਗੀ।
ਹਾਂਜੀ, ਜ਼ਿਆਦਾ ਹੀ, ਜ਼ਿਆਦਾ ਹੀ।
ਹਾਂ, 10-15 ਸਾਲ ਪੁਰਾਣੀ ਮੰਗ ਸੀਗੀ ਕਿ ਇੱਥੇ ਪਾਰਕਾਂ ਦਾ ਕਦੇ ਵੀ ਕੋਈ ਧਿਆਨ ਨਹੀਂ ਦਿੱਤਾ ਗਿਆ ਔਰ ਉਹਦੇ ਉੱਤੇ ਅਸੀਂ ਪੂਰਾ ਫੋਕਸ ਕਰਕੇ ਜੋ ਜੋ ਇਹ ਚਾਹੁੰਦੇ ਨੇ, ਲਾਈਟਾਂ, ਸਬਮਰਸੀਬਲ, ਬਿਜਲੀ ਦਾ ਕਨੈਕਸ਼ਨ ਜਾਂ ਗ੍ਰਿਲਿੰਗ ਉੱਚੀ ਹੋਣੀ, ਜੋ ਵੀ ਆ, ਸਾਰਾ ਕੁਝ ਜੋ ਜੋ ਹੋਏਗਾ, ਉਹ ਇਹਨਾਂ ਮਹੱਲਾ ਨਿਵਾਸੀਆਂ ਦੇ ਮਰਜ਼ੀ ਦੇ ਨਾਲ ਐਸਟੀਮੇਟ ਬਣਾਇਆ ਗਿਆ ਔਰ ਇਹਨਾਂ ਦੇ ਮਰਜ਼ੀ ਦੇ ਨਾਲ ਇੱਥੇ ਕੰਮ ਹੋਣਗੇ। ਔਰ ਮੈਂ ਧੰਨਵਾਦ ਕਰਦਾ ਆਪਣੇ ਸਾਰੇ ਇਲਾਕੇ ਦਾ ਔਰ ਧੰਨਵਾਦ ਕਰਦਾ ਆਪਣੇ ਕਾਰਪੋਰੇਸ਼ਨ ਦੇ ਆਫੀਸਰਸ ਦਾ, ਸਾਰਿਆਂ ਦਾ, ਔਰ ਮੇਰੇ ਇੰਚਾਰਜ ਟੀਨਾ ਜੀ ਤੇ ਕਪੂਰ ਸਾਹਿਬ ਖੜ੍ਹੇ ਨੇ, ਜਿਨ੍ਹਾਂ ਦੀ ਰਹਿਨੁਮਾਈ 'ਚ ਸਾਰਾ ਕੰਮ ਹੋਣਾ ਹੈਗਾ। ਔਰ ਮੈਨੂੰ ਪੂਰਨ ਆਸ ਹੈ ਕਿ ਵਧੀਆ ਤਰੀਕੇ ਦਾ ਸਾਰਾ ਕੰਮ ਕਰਕੇ ਅਸੀਂ ਅੱਗੇ ਜਿਹੜੇ ਤਿਉਹਾਰ ਆ ਰਹੇ ਆ, ਉਹਨਾਂ ਦੇ ਵਿੱਚ ਵਿੱਚ ਅਸੀਂ ਕੰਮ ਚੱਲਦਾ ਰਹੇਗਾ ਔਰ ਇਹਨਾਂ ਨੂੰ, ਆਪਣੇ ਇਲਾਕਾ ਨਿਵਾਸੀਆਂ ਨੂੰ ਇਸ ਚੀਜ਼ ਦੀ ਬਹੁਤ ਅੱਛੀ ਸੁਗਾਤ ਦੇਣ ਜਾ ਰਹੇ ਹੈਗੇ। Thank you.
ਅਸੀਂ ਦੀਵਾਲੀ ਤੇ ਵੀ ਤੁਹਾਨੂੰ ਇੱਥੇ ਬੁਲਾਵਾਂਗੇ।
ਇਹ ਗੁਰਦੇਵ ਨਗਰ ਦਾ ਅਮਲਤਾਸ ਪਾਰਕ ਕਿਹਾ ਜਾਂਦਾ, ਇਹਦਾ ਨਾਮ ਅਮਲਤਾਸ ਪਾਰਕ ਆ। ਇਹ ਗੁਰਦੇਵ ਨਗਰ ਇੱਕ ਲੁਧਿਆਣੇ ਦਾ ਸਭ ਤੋਂ ਪੋਸ਼ ਇਲਾਕਾ ਮੰਨਿਆ ਜਾਂਦਾ। ਇਹ ਪਿਛਲੇ 20 ਸਾਲ, 25 ਸਾਲ ਤੋਂ ਇਸ ਪਾਰਕ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਇਲਾਕੇ ਦੇ ਲੋਕ ਹੀ ਇਹਨੂੰ ਡਿਵੈਲਪ ਕਰ ਰਹੇ ਸੀ, ਬੂਟਾ ਮਾਲੀ ਰੱਖੇ ਹੋਏ ਸੀ, ਪੱਲਿਓਂ ਹੀ ਪੈਸੇ ਦੇ ਰਹੇ ਸੀ। ਜਦੋਂ ਮੇਰੇ ਇਸ ਵਾਰਡ ਤੇ ਗੋਗੀ ਜੀ ਨੇ ਮੈਨੂੰ ਇੰਚਾਰਜ ਲਾਇਆ ਤੇ ਸਭ ਤੋਂ ਪਹਿਲਾਂ ਸਾਡਾ ਧਿਆਨ ਇਸ ਪਾਰਕ ਵੱਲ ਗਿਆ, ਕਿਉਂਕਿ ਇਹਦੀਆਂ ਦੀਵਾਰਾਂ ਡਿੱਗਣ ਵਾਲੀਆਂ ਸੀ, ਥਾਂ ਥਾਂ ਤੋਂ ਦੀਵਾਰਾਂ ਕਰੈਕ ਸੀ ਤੇ ਸਾਨੂੰ ਲੱਗਿਆ ਕਿਤੇ ਨਾ ਕਿਤੇ ਹਾਦਸਾ ਵਾਪਰ ਸਕਦਾ, ਕਿਸੇ ਬੱਚੇ ਦੇ ਉੱਪਰ ਡਿੱਗ ਸਕਦੀ ਦੀਵਾਰ, ਕੋਈ ਵੀ ਹਾਦਸਾ ਵਾਪਰ ਸਕਦਾ ਸੀ। ਤੇ ਅਸੀਂ ਪਹਿਲਾਂ ਇਹਦਾ ਐਸਟੀਮੇਟ ਪਾਸ ਕਰਾਇਆ ਤੇ ਇਹਦਾ ਤਕਰੀਬਨ 34,23,000 ਰੁਪਈਆ ਦਾ ਐਸਟੀਮੇਟ ਪਾਸ ਹੋਇਆ। ਇਹਦੇ ਵਿੱਚ ਗਰਿੱਲਾਂ, ਫੁੱਟਪਾਥ, ਸਾਰੀ ਚਾਰ ਦੀਵਾਰੀ, ਬੈਡਮਿੰਟਨ ਕੋਰਟ, ਕਨੋਪੀ, ਇਹਦੇ ਅੰਦਰ ਪੱਖੇ, ਝੂਲੇ, ਜੋ ਵੀ ਲੱਗਣ ਵਾਲਾ ਹੋਏਗਾ, ਇਹਦੇ ਵਿੱਚ ਸਾਰੇ ਕੰਮ ਕਰਾਏ ਜਾਣਗੇ। ਇਲਾਕਾ ਨਿਵਾਸੀਆਂ ਦੀ ਇਹ ਭਾਰੀ ਮੰਗ ਸੀ, ਕਿਉਂਕਿ ਪਿੱਛੇ ਤਿੰਨ ਚਾਰ ਲਗਾਤਾਰ ਲੋਕ ਜਿੱਤੇ ਇੱਥੇ, ਸਰਕਾਰਾਂ ਆਉਂਦੀਆਂ ਗਈਆਂ, ਜਾਂਦੀਆਂ ਰਹੀਆਂ, ਕਿਸੇ ਨੇ ਵੀ ਬਾਰ-ਬਾਰ ਇਲਾਕਾ ਨਿਵਾਸੀਆਂ ਦੀ ਬੇਨਤੀ ਤੋਂ ਬਾਅਦ ਵੀ ਇਹਦੇ ਵੱਲ ਧਿਆਨ ਨਹੀਂ ਦਿੱਤਾ। ਤੇ ਜਿੱਦਾਂ ਹੀ ਸਾਡੇ ਧਿਆਨ 'ਚ ਆਇਆ, ਅਸੀਂ ਐਮਐਲਏ ਸਾਹਿਬ ਦੇ ਧਿਆਨ 'ਚ ਲਿਆਂਦਾ ਤੇ ਤੁਰੰਤ ਕਾਰਵਾਈ ਕਰਦੇ ਹੋਏ ਮਾਣਯੋਗ ਕਮਿਸ਼ਨਰ ਕਾਰਪੋਰੇਸ਼ਨ ਦਾ ਵੀ ਅਸੀਂ ਧੰਨਵਾਦੀ ਹਾਂ, ਜਿਨ੍ਹਾਂ ਨੇ ਆਂਦਿਆਂ ਨਾਲ ਤੁਰੰਤ ਇਹਨੂੰ ਪਾਸ ਕਰਕੇ ਪਹਿਲ ਦੇ ਆਧਾਰ ਤੇ ਸ਼ੁਰੂ ਕਰਾਇਆ।
ਸਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਇਲਾਕੇ ਦੇ ਨੁਮਾਇੰਦੇ ਹੋ ਤੁਸੀਂ, ਇੱਥੇ ਰਹਿੰਦੇ ਹੋ?
ਬਹੁਤ ਵਧੀਆ ਕੰਮ ਸ਼ੁਰੂ ਕਰਵਾਇਆ ਵਾ ਗੋਗੀ ਜੀ ਨੇ, ਭਾਜੀ ਨੇ। ਇਹਨਾਂ ਦੇ ਮਤਲਬ ਸ਼ਲਾਘਾ ਕਰਦੇ ਹਾਂ ਅਸੀਂ ਵੀ ਇਹਦੀ ਬਹੁਤ ਜ਼ਿਆਦਾ ਮਾੜੀ ਹਾਲਤ ਸੀ, ਬਹੁਤ ਜ਼ਿਆਦਾ ਖਸਤਾ ਹੋ ਚੁੱਕੀਆਂ ਸੀ ਦੀਵਾਰਾਂ, ਤੇ ਹੁਣ ਇਹਦਾ ਕੰਮ ਸ਼ੁਰੂ ਕਰਵਾ ਰਿਹਾ।